SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਕਹਿੰਦੇ 3-4 ਦਿਨਾਂ ਦੇ ਵਿੱਚ ਵਿੱਚ ਮੰਤਰੀ ਮੰਡਲ ਦੇ ਵਿੱਚ ਬਹੁਤ ਵੱਡਾ ਫੇਰਬਦਲ ਹੋਣ ਜਾ ਰਿਹਾ।
ਬਿਲਕੁਲ ਜੀ ਬਿਲਕੁਲ, ਜਿਹੜੀ ਅਸੀਂ ਅੱਜ ਖਬਰਾਂ ਦੀ ਸਾਂਝ ਪਾ ਰਹੇ ਹਾਂ, ਬੁੱਧਵਾਰ ਪਾ ਰਹੇ ਹਾਂ, ਤੇ ਮੈਨੂੰ 100 ਦੇ ਵਿੱਚੋਂ 99% ਯਕੀਨ ਆ ਕਿ ਇਸੇ ਹਫ਼ਤੇ ਦੇ ਵਿੱਚ ਵਿੱਚ ਹੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋ ਜਾਣਾ, ਯਾਨੀ ਕਿ 3 ਜਾਂ 4 ਦਿਨਾਂ ਦੇ ਵਿੱਚ ਵਿੱਚ ਬਦਲਾਅ ਹੋ ਜਾਣਾ। ਪਹਿਲਾਂ ਇਉਂ ਲੱਗਦਾ ਸੀ ਵੀ ਸੰਜੀਵ ਅਰੋੜਾ ਹੋਰੀ ਜਦੋਂ ਜਿੱਤ ਗਏ ਤੇ 2, 2.5, 3 ਹਫ਼ਤਿਆਂ ਦੇ ਵਿੱਚ ਤੇ ਉਹ ਮੰਤਰੀ ਮੰਡਲ 'ਚ ਸ਼ਾਮਲ ਹੋ ਜਾਣਗੇ, ਪਰ ਹੁਣ ਆਮ ਆਦਮੀ ਪਾਰਟੀ ਨੇ ਫੈਸਲਾ ਕਰ ਲਿਆ ਜੀ ਕਿ ਜਿੱਤੇ ਭਾਵੇਂ ਉਹ ਕੱਲ੍ਹ ਹੀ ਆ, ਪਰ 2-4 ਦਿਨਾਂ ਦੇ ਵਿੱਚ ਵਿੱਚ ਹੀ ਉਹ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋ ਜਾਣਗੇ। ਲੰਘੇ ਕੱਲ੍ਹ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੁਲਾਬ ਚੰਦ ਕਟਾਰੀਆ Punjab ਦੇ ਰਾਜਪਾਲ ਦੇ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਵੀ ਦੇਤਾ, ਉਹਨਾਂ ਨੂੰ ਇਹ ਗੱਲ ਕਹੀ ਹੈ ਜੀ ਕਿ ਸਾਨੂੰ ਸਮਾਂ ਦਿਓ ਜੀ ਤੇ ਆਪਾਂ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਕਰਨਾ ਹੈਗਾ। ਸੋ ਇਹ ਮੇਰੇ ਖਿਆਲ ਵੀ 2-3 ਦਿਨ ਦੀ ਗੱਲ ਹੀ ਆ। ਅਗਲੀ ਗੱਲ ਇਹ ਜੀ ਕਿ Punjab ਦੇ ਕਈ ਮੰਤਰੀਆਂ ਨੂੰ ਇਸ ਵੇਲੇ ਫਿਕਰ ਸਤਾਉਣ ਲੱਗ ਪਿਆ ਵੀ ਕਿਤੇ ਸਾਡੀ ਕੁਰਸੀ ਨਾ ਚਲੀ ਜਾਵੇ। ਹੁਣ ਇਹ ਤਾਂ ਹੈ ਨਹੀਂ ਵੀ ਭਾਈ ਇੱਕ ਕੁਰਸੀ ਪਈ ਆ ਤੇ ਉਹਦੇ ਉੱਤੇ ਇੱਕ ਨੂੰ ਬਿਠਾ ਦੇਣਾ। ਉਦਾਹਰਨ ਦੇ ਤੌਰ ਦੇ ਉੱਤੇ ਮੰਨ ਲਓ ਕਿਸੇ ਏ ਬੰਦੇ ਨੂੰ ਕੁਰਸੀ ਤੇ ਬਿਠਾਉਣਾ ਹੋਵੇ, ਕਿਸੇ ਨਾ ਕਿਸੇ ਦਾ ਮਹਿਕਮਾ ਲੈ ਕੇ ਤਾਂ ਉਹਨੂੰ ਦੇਣਾ ਪੈਣਾ ਨਾ, ਜਿਹੜਾ ਕੋਈ ਮੇਰੇ ਕੋਲੇ ਹੋਇਆ, ਤੁਹਾਡੇ ਕੋਲੇ ਹੋਇਆ, ਕਿਸੇ ਹੋਰ ਕੋਲੇ ਹੋਇਆ, ਉਹਨੂੰ ਦੇਤਾ। ਫਿਰ ਜਿਹੜਾ ਪਹਿਲਾਂ ਵਾਲਾ ਬੰਦਾ ਉਹਦੇ ਕੋਲੇ ਮਹਿਕਮਾ ਘਟ ਗਿਆ, ਹੋ ਸਕਦਾ ਉਹਦੇ ਵਾਲਾ ਕਿਸੇ ਹੋਰ ਨੂੰ ਦੇ ਕੇ ਉਹਦੇ ਕਿਸੇ ਹੋਰ ਦਾ ਦੇਣਾ ਹੋਵੇ ਮਹਿਕਮਾ। ਸੋ ਮਤਲਬ ਇਹ ਹੈ ਜੀ ਕਿ Punjab ਮੰਤਰੀ ਮੰਡਲ ਦੇ ਵਿੱਚ ਕੁਝ ਕੁ ਕੁਰਸੀਆਂ ਹਿੱਲਣ ਦੀ ਪੂਰੀ ਪੂਰੀ ਆਸ ਹੈ। ਇਸ ਵੇਲੇ ਵੈਸੇ Punjab ਮੰਤਰੀ ਮੰਡਲ ਦੇ ਵਿੱਚ ਇੱਕ ਚਿਹਰਾ ਸ਼ਾਮਲ ਹੋਰ ਵੀ ਹੋ ਸਕਦਾ, ਸੰਜੀਵ ਅਰੋੜਾ ਤੋਂ ਇਲਾਵਾ ਵੀ ਇੱਕ ਹੋਰ ਮੰਤਰੀ ਬਣਾਇਆ ਜਾ ਸਕਦਾ। ਉਹ ਮੰਤਰੀ ਬਣਾਇਆ ਜਿਹੜਾ ਵੀ ਜਾ ਸਕਦਾ, ਉਹਦੇ ਕਰਕੇ ਕਈ ਤਰ੍ਹਾਂ ਦੇ ਚਰਚਾਵਾਂ ਦੇ ਬਾਜ਼ਾਰ ਗਰਮ ਆ। ਕੋਈ ਇਹ ਗੱਲ ਕਹਿੰਦਾ ਜੀ ਕਿ ਮਾਲਵੇ ਦੇ ਵਿੱਚੋਂ ਇੱਕ ਲੇਡੀ ਨੂੰ ਬਣਾਇਆ ਜਾ ਸਕਦਾ, ਕੋਈ ਇਹ ਗੱਲ ਕਹਿੰਦਾ ਮਾਲਵੇ ਦੇ ਵਿੱਚੋਂ ਹੀ ਇੱਕ ਵਿਧਾਇਕ ਜਿਹੜਾ ਕਿ ਦੂਜੀ ਵਾਰ ਜਿੱਤਿਆ ਉਹਦੇ ਤੇ ਗੁਣਾ ਪੈ ਜਾਣਾ, ਕੋਈ ਇਹ ਗੱਲ ਕਹਿੰਦਾ ਜੀ ਕਿ ਮਾਝਾ ਖੇਤਰ ਦੇ ਇੱਕ ਵਿਧਾਇਕ ਨੂੰ ਮੌਕਾ ਮਿਲ ਸਕਦਾ। ਮਤਲਬ ਇਹ ਹੈ ਜੀ ਕਿ ਅੰਦਾਜ਼ੇ ਜਿਹੜੇ ਕਿ ਪਹਿਲਾਂ ਵੀ ਲੱਗਦੇ ਹੁੰਦੇ ਆ, ਉਹ ਇੱਕ ਵਾਰੀ ਫੇਰ ਲੱਗਣੇ ਸ਼ੁਰੂ ਹੋ ਗਏ ਆ। ਸੋ ਜਿਹੜੇ ਜਿਹੜੇ ਮੰਤਰੀ ਬਣਨ ਦੇ ਚਾਹਵਾਨ ਆ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਚਾਅ ਚੜ੍ਹਿਆ ਵੀ ਸ਼ਾਇਦ ਸਾਡਾ ਨੰਬਰ ਲੱਗ ਜੇ, ਪਰ ਕਈ ਮੰਤਰੀਆਂ ਨੂੰ ਇਸ ਗੱਲ ਦਾ ਫਿਕਰ ਆ ਵੀ ਕਿਤੇ ਸਾਡੀ ਛੁੱਟੀ ਨਾ ਹੋ ਜੇ, ਕਿਉਂਕਿ ਕਈਆਂ ਦੇ ਵਿਭਾਗ ਬਦਲੇ ਜਾਣ ਦੀ ਸੰਭਾਵਨਾ, ਇੱਕ ਦੋਵਾਂ ਦੀ ਸ਼ਾਇਦ ਛੁੱਟੀ ਵੀ ਹੋ ਜੇ, ਕਿਉਂਕਿ ਉਹਨਾਂ ਦਾ ਇਸ ਵੇਲੇ ਕਿਤੇ ਪਰਫਾਰਮੈਂਸ ਬਹੁਤੀ ਵਧੀਆ ਨਹੀਂ ਆ, ਜਾਂ ਜਿਨ੍ਹਾਂ ਨਾਲ ਕੋਈ ਵਿਵਾਦ ਜੁੜਿਆ ਸ਼ਾਇਦ ਉਹਨਾਂ ਦੀ ਛੁੱਟੀ ਨਾ ਹੋ ਜੇ। ਸੋ ਫਿਕਰ ਇਸ ਵੇਲੇ ਕਈ ਤਰ੍ਹਾਂ ਦੇ ਚੱਲ ਰਹੇ ਆ। Punjab ਮੰਤਰੀ ਮੰਡਲ ਦੇ ਵਿੱਚ ਬਦਲਾਅ ਜਿਹੜਾ ਉਹ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ 7ਵੀਂ 8ਵੀਂ ਵਾਰ ਹੋ ਰਿਹਾ। ਕਦੇ ਕਿਸੇ ਦੀ ਛੁੱਟੀ ਹੁੰਦੀ ਆ, ਕਦੇ ਕੋਈ ਨਵਾਂ ਆਉਂਦਾ, ਕਦੇ ਕਿਸੇ ਦਾ ਮਹਿਕਮਾ ਬਦਲਦਾ। ਤੇ ਇਹ ਗੱਲ ਕਨਫਰਮ ਆ ਵੀ ਸੰਜੀਵ ਅਰੋੜਾ ਨੂੰ ਚੰਗਾ ਵੱਡਾ ਮਹਿਕਮਾ ਮਿਲਣ ਲੱਗਾ।
ਇੱਕ ਤੋਂ ਵੱਧ ਮਹਿਕਮੇ ਮਿਲਣ ਲੱਗੇ ਆ, ਕਿਉਂਕਿ ਉਹ ਬਹੁਤ ਵੱਡੇ ਇੰਡਸਟਰੀਅਲਿਸਟ ਆ। ਇਸ ਕਰਕੇ ਮੈਨੂੰ ਲੱਗਦਾ ਜੀ ਕਿ ਉਹਨਾਂ ਨੂੰ ਜਿਹੜੇ ਹੈਗਾ ਇੰਡਸਟਰੀ ਖੇਤਰ ਦਾ ਮਹਿਕਮਾ ਵੀ ਮਿਲੂਗਾ, ਤਾਂ ਜੋ ਇਹ ਆਪਦੇ ਕਾਰੋਬਾਰੀ ਭਾਈਚਾਰੇ ਨੂੰ ਨਾਲ ਜੋੜੀ ਰੱਖਣ, ਜਿਨ੍ਹਾਂ ਨੇ ਕਿ 1.5 ਸਾਲ ਬਾਅਦ ਫੰਡਿੰਗ ਵੀ ਕਰਨੀ ਆ, ਜਿਨ੍ਹਾਂ ਨੇ ਕਿ 1.5 ਸਾਲ ਬਾਅਦ ਪਾਰਟੀ ਦੇ ਵਿੱਚ ਪੈਸੇ ਟਕੇ ਦਾ ਯੋਗਦਾਨ ਵੀ ਪਾਉਣਾ, ਜਿਨ੍ਹਾਂ ਨੇ ਕਿ ਸੰਜੀਵ ਅਰੋੜਾ ਦੀ ਅਗਵਾਈ ਦੇ ਵਿੱਚ ਅੱਗੇ ਵਧਣਾ ਵੀ ਹੈਗਾ। ਸੋ ਉਹਨਾਂ ਨੂੰ ਮੇਰਾ ਖਿਆਲ ਆ ਵੀ ਇੱਕ ਇਹ ਮਹਿਕਮਾ ਤੇ ਇੱਕ ਦੋ ਹੋਰ ਜਿਹੜੇ ਚੰਗੇ ਵੱਡੇ ਮਹਿਕਮੇ ਮਿਲਣਗੇ। ਬਾਕੀ ਦੇਖਦੇ ਕੀ ਬਣਦਾ। ਹੁਣ ਲਗਾਤਾਰ ਇਹੀ ਗੱਲ ਚੱਲੀ ਜਾਂਦੀ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ Punjab ਦੇ ਉੱਤੇ ਵੱਧ ਗਿਆ ਜਾਂ ਦਿੱਲੀ ਵਾਲਿਆਂ ਦਾ ਕਬਜ਼ਾ Punjab ਦੇ ਉੱਤੇ ਵੱਧ ਜਾਣਾ, ਇਹ ਕਿਹੜੇ ਰੂਪ ਦੇ ਵਿੱਚ ਵੱਧਦਾ, ਕਿਵੇਂ ਕਿਵੇਂ ਹੁੰਦਾ, ਵਕਤ ਦੱਸੂਗਾ। ਪਰ ਕੱਲ੍ਹ ਭਗਵੰਤ ਮਾਨ ਹੋਰਾਂ ਨੇ ਗੱਲ ਕਹਿਤੀ ਹੈ ਕਿ ਕੇਜਰੀਵਾਲ ਸਾਹਿਬ ਰਾਜ ਸਭਾ ਦੇ ਵਿੱਚ ਨਹੀਂ ਜਾ ਰਹੇ। ਇਹ ਗੱਲ ਕੇਜਰੀਵਾਲ ਨੇ ਵੀ ਕਹੀ ਹੈ ਜੀ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ। ਪੱਤਰਕਾਰਾਂ ਨੇ ਸਵਾਲ ਕੀਤਾ ਭਗਵੰਤ ਮਾਨ ਨੂੰ ਕਿ ਫੇਰ ਕੌਣ ਜਾ ਰਿਹਾ? ਉਹ ਕਹਿੰਦੇ ਜੀ ਕਿ ਇਹ ਪਾਰਟੀ ਸੋਚੂਗੀ, ਇਹ ਪਾਰਟੀ ਹਾਈਕਮਾਨ ਨੇ ਤੈਅ ਕਰਨਾ ਵੀ ਕੌਣ ਜਾ ਰਿਹਾ, ਪਰ ਕੇਜਰੀਵਾਲ ਸਾਹਿਬ ਦੀ ਥਾਂ ਦੇ ਉੱਤੇ ਕੋਈ ਹੋਰ ਆਮ ਆਦਮੀ ਪਾਰਟੀ ਦਾ ਆਗੂ ਆ ਜਿਹੜਾ ਉਹ ਰਾਜ ਸਭਾ ਦੇ ਵੱਲ ਜਾ ਰਿਹਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਵੈਸੇ ਮੰਤਰੀ ਮੰਡਲ ਦੀ ਮੀਟਿੰਗ 26 ਤਰੀਕ ਨੂੰ ਹੈ ਜੀ?
ਹਾਂ ਬਿਲਕੁਲ ਜੀ, 26 ਤਰੀਕ ਨੂੰ ਮੰਤਰੀ ਮੰਡਲ ਦੀ ਮੀਟਿੰਗ ਹੈ, ਯਾਨੀ ਕਿ ਭਲਕ ਨੂੰ ਮੀਟਿੰਗ ਹੋਣੀ ਹੈ। ਇਹ ਮੀਟਿੰਗ ਹੋਣੀ ਹੈ ਜੀ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਤੇ ਭਗਵੰਤ ਮਾਨ ਦੇ ਘਰ ਦੇ ਵਿੱਚ ਰਿਹਾਇਸ਼ ਦੇ ਵਿੱਚ ਮੀਟਿੰਗ ਹੋਣੀ ਹੈ। ਸੋ ਇਸ ਮੀਟਿੰਗ ਦੇ ਵਿੱਚ ਵੇਖਦੇ ਭਾਈ ਕੀ ਕੀ ਫੈਸਲੇ ਹੁੰਦੇ ਆ ਤੇ ਇਹ ਜ਼ਰੂਰੀ ਮੀਟਿੰਗ ਕਹਿੰਦੇ ਬੁਲਾਈ ਗਈ ਆ। ਹੋ ਸਕਦਾ ਵੀ ਨਵੇਂ ਮੰਤਰੀ ਮੰਡਲ ਦੇ ਵਿੱਚ ਆਉਣ ਤੋਂ ਪਹਿਲਾਂ ਜਾਂ ਕਹਿ ਦਈਏ ਵੀ ਵਿਸਥਾਰ ਹੋਣ ਤੋਂ ਪਹਿਲਾਂ ਜਾਂ ਬਦਲਾਅ ਹੋਣ ਤੋਂ ਪਹਿਲਾਂ ਇਹਦੇ ਵਿੱਚ ਕੋਈ ਮਹੱਤਵਪੂਰਨ ਚਰਚਾ ਕਰਨੀ ਹੋਵੇ। ਪਰ ਇਹ ਗੱਲ ਬਿਲਕੁਲ ਸੱਚੀ ਹੈ ਵੀ ਕੱਲ੍ਹ ਨੂੰ ਮੰਤਰੀ ਮੰਡਲ ਦੀ ਮੀਟਿੰਗ ਆ। ਇਸ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਸ਼ਾਇਦ ਕੋਈ ਮਹੱਤਵਪੂਰਨ ਫੈਸਲੇ Punjab ਪੱਖੀ ਜਾਂ ਕੋਈ ਅਸੂਲਾਂ ਪੱਖੀ ਜਾਂ ਕੋਈ ਕਾਨੂੰਨ ਪੱਖੀ ਫੈਸਲੇ ਕੀਤੇ ਜਾਣਗੇ।
ਜੀ। ਤੇ ਟਹਿਣਾ ਸਾਹਿਬ, ਉੱਧਰ ਕਹਿੰਦੇ ਕਿ ਭਗਵੰਤ ਮਾਨ ਮੁੱਖ ਮੰਤਰੀ Punjab, ਉਹਨਾਂ ਨੇ ਅਕਾਲੀਆਂ ਤੇ ਕਾਂਗਰਸੀਆਂ ਤੇ ਵਾਹਵਾ ਹੁਣ ਤਵਾ ਲਾਇਆ ਜੀ।
ਬਿਲਕੁਲ ਜੀ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਆ ਕੇ ਤੇ ਇੱਥੇ ludhiana ਦੇ ਵਿੱਚ ਤੇ ਵੋਟਰਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਵੋਟਰਾਂ ਨੇ ਇਹ ਦੱਸ ਦਿੱਤਾ ਜੀ ਕਿ ਅਸੀਂ ਕੰਮ ਕਰਦੇ ਹਾਂ। ਉਹਨਾਂ ਨੇ ਕਿਹਾ ਜੀ ਕਿ 1920 ਦੇ ਵਿੱਚ ਅਕਾਲੀ ਦਲ ਦੀ ਸਥਾਪਨਾ ਹੋਈ ਹੈ ਤੇ 2020 ਦੇ ਵਿੱਚ ਅਕਾਲੀ ਦਲ ਖਤਮ ਹੋ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਕਾਲੀ ਦਲ ਦੇ ਪਿੜ ਪੱਲੇ ਕੁਝ ਨਹੀਂ ਗਾ ਸਿਵਾਏ ਕਲੇਸ਼ ਤੋਂ। ਉਹਨਾਂ ਨੇ ਕਿਹਾ ਜੀ ਕਿ ਅੱਜ ਇਸ ਵੱਡੀ ਪਾਰਟੀ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ ਵੀ ਅੱਜ ਸਿਰਫ ਤੇ ਸਿਰਫ ਇਹਨਾਂ ਨੂੰ 8,000 8,500 ਵੋਟ ਪੈਂਦੀ, 10,000 ਵੋਟ ਨਹੀਂ ਪੈਂਦੀ। ਇਹਨਾਂ ਨੇ ਕਿਹਾ ਜੀ ਕਿ ਕਾਂਗਰਸ ਦਾ ਹਾਲ ਇਸ ਤੋਂ ਵੀ ਮਾੜਾ। ਕਾਂਗਰਸੀ ਆ ਜਿਹੜੇ ਉਹ 10-10 20-20 ਹਜ਼ਾਰ ਦੀ ਵੋਟ ਦੇ ਨਾਲ ਹਾਰਦੇ ਆ ਤੇ ਇਹਨਾਂ ਨੂੰ ਆਪਣੀ ਹਰਾ ਜਾਂਦੇ ਆ। ਇਹਨਾਂ ਦੇ ਵਿੱਚ ਕਲੇਸ਼ ਬਹੁਤ ਆ, ਇਹ ਕਦੇ ਇਕੱਠੇ ਨਹੀਂ ਰਹਿ ਸਕਦੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਦੋਵਾਂ ਪਾਰਟੀਆਂ ਦਾ ਬੁਰਾ ਹਾਲ ਹੋਇਆ ਪਿਆ ਤੇ ਉਹ ਕਹਿੰਦੇ ਜੀ ਸਭ ਕੁਝ ਹੁਣ ਸਭ ਦੇ ਸਾਹਮਣੇ ਆ ਚੁੱਕਿਆ। ਦੇਖੋ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੁੰਦੀ ਹੈ, ਇਹਦੇ ਵਿੱਚ ਤਾਂ ਕੋਈ ਦੋ ਰਾਇ ਹੈ ਹੀ ਨਹੀਂ। ਇਹਦਾ ਚਿੱਟੇ ਦਿਨ ਵਾਂਗੂ ਗੱਲ ਸਾਫ਼ ਆ ਵੀ ਕਾਂਗਰਸ ਨੂੰ ਕੋਈ ਹੋਰ ਨਹੀਂ ਹਰਾਉਂਦਾ, ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੈ। ਹੁਣ ਲਗਾਤਾਰ ਇਸ ਗੱਲ ਤੇ ਚਰਚਾ ਚੱਲੀ ਜਾਂਦੀ ਵੀ 2027 ਦੇ ਵਿੱਚ ਕਾਂਗਰਸ ਦਾ ਕੀ ਬਣੂਗਾ। ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਜੇ ਕਾਂਗਰਸੀ ਇਕਜੁੱਟ ਨਾ ਹੋਏ, ਕਿ ਜੇ ਕਿਤੇ ਅਕਾਲੀਆਂ ਦੇ ਵਿੱਚ ਵੀ ਏਕਤਾ ਨਾ ਹੋਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਆ ਜਾਣੀ ਹੈ, ਕਿਉਂਕਿ ਜਦੋਂ ਤੁਹਾਡੇ ਪੱਲੇ ਕੁਛ ਨਹੀਂ ਹੋਊਗਾ, ਤੁਸੀਂ ਇੱਕ ਦੂਜੇ ਨੂੰ ਹਰਾਉਣ 'ਚ ਲੱਗੇ ਰਹੋਗੇ ਤੇ ਫਿਰ ਭਾਈ ਜਿਹੜੀ ਪਾਰਟੀ ਚੱਲ ਰਹੀ ਹੈ ਤੇ ਉਸ ਪਾਰਟੀ ਨੂੰ ਮੌਕਾ ਫਿਰ ਮਿਲ ਜਾਣਾ। ਪਰ ਦੂਜਾ ਪੱਖ ਇਹ ਵੀ ਆ ਵੀ ਆਮ ਆਦਮੀ ਪਾਰਟੀ ਵੀ ਤਾਂ ਹੀ ਆ ਜੇਕਰ ਭਗਵੰਤ ਮਾਨ ਆ। ਜੇ ਆਪਾਂ ਇੱਕ ਮਿੰਟ ਦੇ ਲਈ ਭਗਵੰਤ ਮਾਨ ਨੂੰ ਪਾਰਟੀ ਦੇ ਵਿੱਚੋਂ ਮਨਫੀ ਕਰ ਲਈਏ, ਪਾਰਟੀ ਦੇ ਵਿੱਚ ਐਸਾ ਚਿਹਰਾ ਹੀ ਕੋਈ ਨਹੀਂਗਾ ਵੀ ਜਿਹੜਾ ਦੂਜੇ ਨੰਬਰ ਦੇ ਉੱਤੇ ਭਗਵੰਤ ਮਾਨ ਵਾਲੀ ਥਾਂ ਲੈ ਸਕੇ। ਸੋ ਵਨ ਮੈਨ ਆਰਮੀ ਆ, ਆਮ ਆਦਮੀ ਪਾਰਟੀ ਵੀ ਵਨ ਮੈਨ ਆਰਮੀ ਆ। ਵੇਹਨੇ ਕੀ ਬਣਦਾ, ਹਾਲਾਂਕਿ 1.75 ਸਾਲ ਪਏ ਆ ਜੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਦੋਂ ਤੱਕ ਬਹੁਤ ਕੁਝ ਫੇਰ ਬਦਲ ਹੋਣਾ, ਬੜਾ ਕੁਝ ਅਚੰਭੇ ਵਾਲਾ ਹੋਊਗਾ। ਪਰ ਜਿਸ ਤਰੀਕੇ ਦੇ ਨਾਲ ludhiana ਪੱਛਮੀ ਦੇ ਨਤੀਜੇ ਆਏ ਆ, ਇਹਨਾਂ ਨੇ ਸਿਆਸਤ ਕਈ ਪਾਸਿਆਂ ਤੋਂ ਸਾਫ਼ ਕੀਤੀ ਹੈ ਜੀ।
ਜੀ ਬਿਲਕੁਲ, ਤੁਹਾਡੀ ਗੱਲ 100% ਸਹੀ ਹੈ ਟਹਿਣਾ ਸਾਹਿਬ। ਬਾਕੀ ਤਾਂ ਚਲੋ ਆਉਣ ਵਾਲਾ ਸਮਾਂ ਤੈਅ ਕਰੂਗਾ ਕਿ ਕੀ ਬਣਦਾ ਹੈ। ਪਰ ਉਧਰ ਕਾਂਗਰਸੀ ਉਹੀ ਐਜ਼ ਯੂਜੂਅਲ ਜੋ ਕਰਦੇ ਹੁੰਦੇ ਆ, ਉਹੀ ਫਿਰ ਤੋਂ ਕਰਨ ਲੱਗ ਗਏ। ਹਾਰ ਤੋਂ ਬਾਅਦ ਇੱਕ ਦੂਸਰੇ ਦੇ ਉੱਪਰ ਤੋਹਮਤਾਂ ਲਾਈਆਂ ਜਾ ਰਹੀਆਂ ਨੇ। ਹਾਰ ਤੋਂ ਬਾਅਦ ਕਹਿੰਦੇ ਆਸ਼ੂ ਹੋਰਾਂ ਨੇ ਰਾਜਾ ਵੜਿੰਗ ਹੋਰਾਂ ਨੂੰ ਕਾਫੀ ਤਿੱਖੇ ਸਵਾਲ ਕੀਤੇ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਫੇਰ ਉੱਥੇ ਹੀ ਗੱਲ ਆ ਕੇ ਮੁੱਕਦੀ ਆ ਵੀ ਇਹ ਕਾਂਗਰਸ ਦਾ ਕਲਚਰ ਆ, ਇਹ ਕਾਂਗਰਸ ਦੇ ਵਿੱਚੋਂ ਕਦੇ ਗੱਲ ਖਤਮ ਹੋਈ ਨਹੀਂ। ਅੱਜ Bharat ਭੂਸ਼ਣ ਆਸ਼ੂ ਹੋਰੀਂ ਇਹ ਗੱਲ ਕਹਿੰਦੇ ਆ ਕਿ ਮੈਂ ਕਿਹੜਾ ਸਿਮਰਜੀਤ ਬੈਂਸ ਨੂੰ ਬੁਲਾਇਆ ਸੀ ਘਰੇ ਆਪਦੇ, ਕਿਉਂਕਿ ਜਦੋਂ Bharat ਭੂਸ਼ਣ ਆਸ਼ੂ ਹੋਰੀਂ 2 ਦਿਨ ਪਹਿਲਾਂ ਹਾਰ ਗਏ ਤੇ ਉਸ ਤੋਂ ਬਾਅਦ ਪੱਤਰਕਾਰਾਂ ਨੇ ਸਿਮਰਜੀਤ ਬੈਂਸ ਹੋਰਾਂ ਨੂੰ ਸਵਾਲ ਕੀਤਾ। ਉਹ ਕਹਿੰਦੇ ਜੀ ਕਿ ਮੈਂ ਰਾਜਾ ਵੜਿੰਗ ਤੇ ਲੁਧਿਆਣੇ ਦੇ ਕਾਂਗਰਸ ਦੇ ਪ੍ਰਧਾਨ ਤੇ ਕਈ ਹੋਰ ਆਗੂ ਇਹਨਾਂ ਦੇ ਘਰ ਗਏ ਸੀ, ਤੇ ਪਰ ਇਹਨਾਂ ਨੇ ਤਾਂ ਕਦੇ ਇੱਕ ਵਾਰੀ ਫੋਨ ਦੇ ਟੱਲੀ ਵੀ ਨਹੀਂ ਖੜਕਾਈ ਵੀ ਭਾਈ ਤੁਸੀਂ ਆਓ ਵੀਰ ਜੀ, ਤੁਹਾਡੀ ਲੋੜ ਆ, ਮੋਰਚੇ ਸੰਭਾਲੋ, ਆਪਾਂ ਜਿੱਤ ਹਾਸਲ ਕਰਨੀ ਆ। ਉਹ ਕਹਿੰਦੇ ਵੀ ਪਤਾ ਨਹੀਂ ਕੀ ਕਾਰਨ ਆ, ਪਹਿਲਾਂ ਚੰਗੇ ਭਲੇ ਹੁੰਦੇ ਸੀਗੇ ਤੇ ਹੁਣ ਇਹਨਾਂ ਨੇ ਆਹ ਕੁਛ ਕਰਨਾ ਸ਼ੁਰੂ ਕਰਤਾ। ਇਹਨਾਂ ਦੇ ਮਨ ਦੇ ਵਿੱਚ ਉਹ ਕਹਿੰਦੇ ਵੀ ਇਸ ਤਰੀਕੇ ਦੀਆਂ ਕੋਈ ਗੱਲਬਾਤ ਆਈ ਆ। ਹੁਣ ਉਸ ਤੋਂ ਅਗਲੀ ਗੱਲ ਆ ਗਈ ਮਹੱਤਵਪੂਰਨ ਵੀ ਇਹ ਚੱਲੀ ਕੀ ਜਾਂਦਾ ਅਸਲ ਦੇ ਵਿੱਚ। ਹੁਣ ਜਦੋਂ Bharat ਭੂਸ਼ਣ ਆਸ਼ੂ ਨੂੰ ਪੱਤਰਕਾਰਾਂ ਨੇ ਪੁੱਛਿਆ, ਉਹ ਕਹਿੰਦੇ ਮੈਂ ਕਿਹੜਾ ਬੁਲਾਏ ਸੀਗੇ, ਨਾ ਆਉਂਦੇ। ਉਹ ਕਹਿੰਦੇ ਜੀ ਕਿ ਦੇਖੋ ਗੱਲ ਇਹ ਆ ਵੀ ਰਾਜਾ ਵੜਿੰਗ ਦੀ ਨਜ਼ਰ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਹੋਰੀ ਕਾਂਗਰਸੀ ਹੋਣਗੇ, ਸਾਡੀ ਨਜ਼ਰ ਦੇ ਵਿੱਚ ਤਾਂ ਕਾਂਗਰਸੀ ਹੈ ਹੀ ਨਹੀਂ ਗੇ। ਉਹ ਕਹਿੰਦੇ ਜੀ ਕਿ ਇਹ ਇਸ ਕਰਕੇ ਨਹੀਂ ਗੇ ਵੀ ਮੈਂ ਤਾਂ ਇਹਨਾਂ ਨੂੰ ਲਾਈਕ ਹੀ ਨਹੀਂ ਕਰਦਾ ਗਾ, ਮੈਂ ਤਾਂ ਪਸੰਦ ਹੀ ਨਹੀਂ ਕਰਦਾ ਗਾ ਬੈਂਸ ਹੋਰਾਂ ਨੂੰ। ਰੌਲਾ ਫੇਰ ਇੱਥੇ ਹੀ ਆ ਕਿ ਰਾਜਾ ਵੜਿੰਗ ਬੈਂਸ ਭਰਾਵਾਂ ਨੂੰ ਲੈ ਕੇ ਆਏ ਆ ਤੇ Bharat ਭੂਸ਼ਣ ਆਸ਼ੂ ਨੂੰ ਇਹ ਗੱਲ ਪੁੱਗਦੀ ਨਹੀਂ ਆ। ਉਹ ਇਸ ਗੱਲ ਨੂੰ ਪਸੰਦ ਨਹੀਂ ਕਰਦੇ ਵੀ ਭਾਈ ਤੁਸੀਂ ਇਹਨਾਂ ਨੂੰ ਲੈ ਕੇ ਕਿਉਂ ਆਏ ਆ। ਉਧਰ ਦੇਖੋ ਜੀ, ਰਾਜਾ ਵੜਿੰਗ ਦੇ ਬਰਾਬਰ ਤੇ ਉਹਨੂੰ ਕਮਲਜੀਤ ਕੜਵਲ ਹੋਰਾਂ ਨੂੰ ਤੇ ਆਸ਼ੂ ਗਰੁੱਪ ਲੈ ਆਏ ਆ ਵੀ ਭਾਈ ਤੁਸੀਂ ਇੱਧਰ ਆ ਜਾਓ। ਉਧਰ ਰਾਜਾ ਵੜਿੰਗ ਬਾਅਦ ਦੇ ਵਿੱਚ ਚੌਧਰੀ ਹੋਰਾਂ ਨੂੰ ਲੈ ਆਏ ਆ, ਵਿਕਰਮਜੀਤ ਚੌਧਰੀ ਹੋਰਾਂ ਨੂੰ, ਜਿਹੜੇ ਕਿ ਫਿਲੌਰ ਦੇ ਵਿਧਾਇਕ ਆ, ਜਿਹੜੇ ਪਾਰਟੀ ਚੋਂ ਪਰੇ ਕੀਤੇ ਗਏ ਸੀ। ਸੋ ਮਤਲਬ ਇਹ ਹੈ ਜੀ ਕਿ ਕਾਂਗਰਸ ਦੇ ਵਿੱਚ ਕਲੇਸ਼ ਸਿਖਰ ਦੇ ਉੱਤੇ ਆ। ਇਸੇ ਗੱਲ ਕਰਕੇ ਆਮ ਆਦਮੀ ਪਾਰਟੀ ਖੁਸ਼ੀ ਦੇ ਵਿੱਚ ਆ, ਇਸੇ ਗੱਲ ਕਰਕੇ ਇਹ ਉਤਸ਼ਾਹ ਦੇ ਵਿੱਚ ਆ ਵੀ ਇਹਨਾਂ ਨੇ ਭਾਈ ਇਸੇ ਕੰਜਰਖਾਨੇ 'ਚ ਪਏ ਰਹਿਣਾ, ਇਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ। ਅੱਜ ਕਾਂਗਰਸ ਦੇ ਜਿੰਨੇ ਟੋਟਲ MLA ਆ, ਉਹਦੇ ਵਿੱਚੋਂ ਅੱਧੇ ਤਾਂ ਮੁੱਖ ਮੰਤਰੀ ਵਾਲੀ ਫੀਲਿੰਗ ਲੈਂਦੇ ਕਿ ਮੈਂ ਮੁੱਖ ਮੰਤਰੀ ਹਾਂ, ਮੈਂ ਮੁੱਖ ਮੰਤਰੀ ਹਾਂ, ਮੈਂ ਮੁੱਖ ਮੰਤਰੀ ਹਾਂ। ਸਿੱਟਾ ਇਹਨਾਂ ਦਾ ਕਿਸੇ ਗੱਲ ਦੇ ਉੱਤੇ ਕੋਈ ਨਿਕਲ ਨਹੀਂ ਰਿਹਾ।
ਉੱਦਾਂ ਆਪਸ ਦੇ ਵਿੱਚ ਲੜੀ ਜਾਂਦੇ, ਭਿੜੀ ਜਾਂਦੇ ਆ। ਜੇ ਇਹਨਾਂ ਦੇ ਇਹੀ ਹਾਲਾਤ ਰਹੇ ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਸੀਟਾਂ ਐਤਕੀ ਪਿਛਲੀ ਵਾਰ ਨਾਲੋਂ ਵੀ ਘਟ ਜਾਣੀਆਂ। ਪਿਛਲੀ ਵਾਰੀ ਤਾਂ 18 ਸੀਟਾਂ ਮਿਲ ਗਈਆਂ ਸੀ, ਐਤਕੀ ਹੋਰ ਘਟਣ ਦੀ ਸੰਭਾਵਨਾ, ਤੇ ਉਹ ਹੁਣ ਵੀ ਘਟੀਆਂ ਹੋਈਆਂ, ਕਿਉਂਕਿ ਪਹਿਲਾਂ ਇਹਨਾਂ ਦੇ 92 ਵਿਧਾਇਕ ਹੁੰਦੇ ਸੀ, ਹੁਣ 95 ਆ। ਸੀਟ ਤਾਂ ਇਹ ਹਰ ਵਾਰ ਹਰ ਸਾਲ ਗਵਾ ਰਹੇ ਆ, ਇਹਨਾਂ ਦੇ ਕੋਲੇ ਕੋਈ ਸੀਟ ਨਵੀਂ ਥੋੜ੍ਹੀ ਆ ਰਹੀ ਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ ਕਾਂਗਰਸ ਦਾ ਕਲਚਰ ਆ, ਕਾਂਗਰਸ ਨੇ ਲੜੀ ਜਾਣਾ। ਇਹ Punjab ਦੇ ਵਿੱਚ ਵੀ ਲੜਦੇ ਆਪਸ ਦੇ ਵਿੱਚ, ਇਹ ਮਹਾਰਾਸ਼ਟਰ ਦੇ ਵਿੱਚ ਵੀ ਆਪਸ ਦੇ ਵਿੱਚ ਹੀ ਲੜਦੇ ਆ, ਇਹ ਹੋਰ ਸੂਬਿਆਂ ਦੇ ਵਿੱਚ ਵੀ ਇਹੀ ਕੁਛ ਕਰਦੇ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਇੰਚਾਰਜ ਦੀ ਲਾਸ਼ ਮਿਲੀ ਹੈ ਜੀ, ਇਹ ਕੀ ਮਾਮਲਾ ਪੂਰਾ?
ਹਾਂ ਬਿਲਕੁਲ ਜੀ, ਦੇਖੋ ਇਹਦਾ ਨਾ ਵਿਸਥਾਰ ਤਾਂ ਮੇਰੇ ਕੋਲੇ ਵੀ ਨਹੀਂ ਪਹੁੰਚਿਆ ਹੈਗਾ, ਪਰ ਇਹ ਬੜੇ ਦੁੱਖ ਦੀ ਖਬਰ ਆਈ ਜੀ ਕਿ ਕਰਤਾਰ ਸਿੰਘ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਇੰਚਾਰਜ ਆ ਕਰਤਾਰ ਸਿੰਘ, ਇਹਨਾਂ ਦੀ ਸੁਲਤਾਨਵਿੰਡ ਨਹਿਰ ਦੇ ਵਿੱਚੋਂ ਲਾਸ਼ ਮਿਲੀ ਹੈ। ਤੇ ਇਸ ਮਾਮਲੇ 'ਚ ਕਹਿੰਦੇ ਵੀ ਇਹਨਾਂ ਦੀ ਪਤਨੀ ਨੂੰ, ਸਾਲੀ ਨੂੰ ਤੇ ਪੁੱਤ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। 2 ਦਿਨ ਤੋਂ ਕਰਤਾਰ ਸਿੰਘ ਲਾਪਤਾ ਸੀ ਤੇ ਇਹਨਾਂ ਦੀ ਐਕਟਿਵਾ ਜਿਹੜੀ ਉਹ ਸੁਲਤਾਨਵਿੰਡ ਨਹਿਰ ਦੇ ਕੋਲੋਂ ਮਿਲੀ ਸੀ। ਹੁਣ ਇਹ ਮੇਰੇ ਕੋਲ ਵਿਸਥਾਰ ਤਾਂ ਹੈ ਨਹੀਂ ਕਿ ਮੈਂ ਐਵੇਂ ਗਲਤ ਕਵਾਂ ਵੀ ਭਾਈ ਇਹਦੇ ਪਿੱਛੇ ਕਾਰਨ ਕੀ ਆ, ਇਹ ਖੁਦਕੁਸ਼ੀ ਕੀਤੀ ਆ, ਇਹ ਕਿਸੇ ਨੇ ਸੁੱਟਿਆ, ਇਹ ਕੋਈ ਪਰਿਵਾਰਕ ਕਲੇਸ਼ ਸੀ ਜਾਂ ਪਤਾ ਨਹੀਂ, ਪਰ ਕੋਈ ਨਾ ਕੋਈ ਤਾਂ ਨਿੱਜੀ ਕਲੇਸ਼ ਹੀ ਹੁੰਦਾ ਇਸ ਮਾਮਲੇ ਦੇ ਵਿੱਚ। ਪਰ ਵੇਖਦੇ ਭਾਈ ਪੁਲਿਸ ਕੀ ਵਿੱਚੋਂ ਤੱਥ ਕੱਢ ਕੇ ਲਿਆਉਂਦੀ ਆ। ਪਰ ਹਾਂ, ਖਬਰ ਇਹ ਦੁਖਦਾਈ ਆ ਵੀ ਆਹ ਦੇਖੋ ਜੀ ਕੀ ਬਣੀ ਜਾਂਦਾ ਤੇ ਆਹ ਦੇਖੋ ਜੀ ਬੰਦੇ ਨੇ ਕਿਸ ਤਰੀਕੇ ਦੇ ਨਾਲ ਉਹਦੀ ਮੌਤ ਹੋ ਗਈ ਆ। ਸੋ ਪੁਲਿਸ ਇਸ ਮਾਮਲੇ ਦੀ ਪੜਤਾਲ ਦੇ ਵਿੱਚੋਂ ਕੀ ਕੱਢ ਕੇ ਲਿਆਊਗੀ, ਇਹ ਹੁਣ ਸਮਾਂ ਦੱਸੂਗਾ ਜੀ।
ਜੀ ਤੇ ਟਹਿਣਾ ਸਾਹਿਬ, ਚੋਣ ਕਮਿਸ਼ਨ ਨੇ ਰਾਹੁਲ ਗਾਂਧੀ ਨੂੰ ਕਹਿੰਦੇ ਗੱਲਬਾਤ ਦੇ ਲਈ ਬੁਲਾਇਆ ਜੀ, ਕੀ ਹੈ ਸਾਰੀ ਗੱਲਬਾਤ?
ਦੇਖੋ ਜੀ, ਰਾਹੁਲ ਗਾਂਧੀ ਨੇ ਨਾ ਚੋਣ ਕਮਿਸ਼ਨ ਦੇ ਉੱਤੇ ਦੋਸ਼ ਲਾਏ ਸੀ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਸੀਗੀ ਕਿ ਭਾਈ ਇਹਨਾਂ ਦੇ ਵੱਲੋਂ ਨਾ, ਯਾਨੀ ਕਿ ਜਿਹੜਾ ਚੋਣ ਕਮਿਸ਼ਨ ਆ ਉਹਦੇ ਵੱਲੋਂ ਵੀ ਮਿਲੀ ਭੁਗਤ ਕੀਤੀ ਜਾਂਦੀ ਆ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਸੀ ਕਿ ਅਸਲ ਦੇ ਵਿੱਚ ਹਾਲਾਤ ਇਹ ਬਣੇ ਪਏ ਆ ਹੁਣ ਵੀ ਭਾਈ ਜਿੱਥੇ ਵੀ ਬੀਜੇਪੀ ਹਾਰਦੀ ਦਿਸਦੀ ਆ ਤੇ ਨਾਲ ਦੀ ਨਾਲ ਇਹਨਾਂ ਦੇ ਵੱਲੋਂ ਉਹ ਕਹਿੰਦੇ ਜੀ ਕਿ ਫਿਕਸਿੰਗ ਕੀਤੀ ਜਾਂਦੀ, ਮੈਚ ਫਿਕਸਿੰਗ ਕੀਤੀ ਜਾਂਦੀ ਆ। ਮਹਾਰਾਸ਼ਟਰ ਦੇ ਵਿੱਚ ਵੀ ਇਹਨਾਂ ਨੇ ਮੈਚ ਫਿਕਸਿੰਗ ਕੀਤੀ ਸੀ ਤੇ ਰਾਹੁਲ ਗਾਂਧੀ ਨੇ ਕਿਹਾ ਵੀ ਜਿਹੜੀਆਂ ਇਸੇ ਸਾਲ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਇੱਥੇ ਬਿਹਾਰ ਦੇ ਵਿੱਚ, ਇਹਨਾਂ ਨੇ ਉੱਥੇ ਵੀ ਮੈਚ ਫਿਕਸਿੰਗ ਕਰਨੀ ਆ। ਤੇ ਜਿਹੜੀ ਜਿਹੜੀ ਥਾਂ ਦੇ ਉੱਤੇ ਉਹ ਕਹਿੰਦੇ ਜੀ ਕਿ ਇਹ ਹਾਰਦੇ ਹੋਣ, ਉਸ ਥਾਂ ਦੇ ਉੱਤੇ ਇਹ ਮੈਚ ਫਿਕਸਿੰਗ ਕਰਦੇ ਆ। ਸੋ ਉਹਨਾਂ ਨੇ ਆਹ ਗੱਲਾਂ ਬਾਤਾਂ ਕਹੀਆਂ ਤੇ ਹੁਣ ਪਤਾ ਲੱਗਾ ਜੀ ਕਿ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੇ ਰਾਹੁਲ ਗਾਂਧੀ ਨੂੰ ਕਿ ਤੁਸੀਂ ਭਾਈ ਆ ਜਾਓ ਆਫਿਸ ਦੇ ਵਿੱਚ, ਆ ਕੇ ਆਪਾਂ ਬੈਠ ਕੇ ਗੱਲ ਕਰ ਲਈਏ। ਜੇਕਰ ਤੁਹਾਡੇ ਕੋਲੇ ਕੋਈ ਤੱਥ ਹੈਗੇ ਆ ਤਾਂ ਤੁਸੀਂ ਰੱਖ ਦਿਓ, ਹੋ ਸਕਦਾ ਤੁਹਾਡੇ ਕੋਲੇ ਕੋਈ ਸਬੂਤ ਹੋਵੇ ਤੇ ਆਪਾਂ ਉਹ ਸਬੂਤ ਦੇ ਆਧਾਰ ਦੇ ਉੱਤੇ ਗੱਲ ਕਰ ਲਈਏ। ਸੋ ਇਸ ਤਰੀਕੇ ਦੀ ਗੱਲਬਾਤ ਆ। ਪਰ ਹਾਂ, ਇਹ ਗੱਲ ਸੱਚੀ ਆ ਵੀ ਜਦੋਂ ਵੀ ਬੀਜੇਪੀ ਜਿੱਤਦੀ ਹੈ ਤੇ ਜਦੋਂ ਕੋਈ ਹੋਰ ਪਾਰਟੀ ਹਾਰਦੀ ਹੈ ਤਾਂ ਉਹ ਗੱਲ ਇੱਕੋ ਕਹਿੰਦੀ ਹੁੰਦੀ ਵੀ ਭਾਈ ਇਹ ਤਾਂ ਜੀ ਇਹਨਾਂ ਦੇ ਵੱਲੋਂ ਧੋਖਾ ਤੇ ਧੱਕਾ ਕੀਤਾ ਗਿਆ, ਇਹਨਾਂ ਦੇ ਵੱਲੋਂ ਤਾਂ ਬਹੁਤ ਜ਼ਿਆਦਾ ਆਹ ਕੁਛ ਕੀਤਾ ਗਿਆ, ਇਹਨਾਂ ਨੇ ਵਿੱਚ ਮਿਲ ਮਿਲਾ ਕੇ ਤੇ ਹੇਰਾਫੇਰੀ ਕਰਕੇ ਚੋਣ ਜਿੱਤੀ ਆ। ਸੋ ਇਹ ਦੋਸ਼ ਕਦੇ ਸਾਬਤ ਨਹੀਂ ਹੋਏ। ਹਾਂ, ਦੋਸ਼ ਇਹ ਹਰ ਵਾਰੀ ਲੱਗਦੇ ਆ। ਹੁਣ ਰਾਹੁਲ ਗਾਂਧੀ ਸਾਹਿਬ ਕਿਵੇਂ ਸਾਬਤ ਕਰਨਗੇ, ਇਹ ਹੁਣ ਉਹਨਾਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਲਾਲੂ ਪ੍ਰਸਾਦ ਯਾਦਵ ਇੱਕ ਵਾਰ ਫਿਰ ਤੋਂ ਰਾਸ਼ਟਰੀ ਜਨਤਾ ਦਲ ਦੇ ਪ੍ਰਧਾਨ ਬਣ ਗਏ ਨੇ ਜੀ।
ਹਾਂ ਬਿਲਕੁਲ ਜੀ, ਲਾਲੂ ਪ੍ਰਸਾਦ ਯਾਦਵ ਹੋਰੀ ਇੱਕ ਵਾਰ ਫਿਰ ਰਾਸ਼ਟਰੀ ਜਨਤਾ ਦਲ ਦੇ ਪ੍ਰਧਾਨ ਬਣ ਗਏ ਆ। ਭਾਵੇਂ ਕਿ ਉਹ ਉਮਰ ਦੇ ਇਸ ਪੜਾਅ ਦੇ ਉੱਤੇ ਆ ਵੀ ਭਾਈ ਇਹ ਪ੍ਰਧਾਨਗੀ ਉਹਨਾਂ ਨੂੰ ਪਤਾ ਨਹੀਂ ਕਿਵੇਂ ਕਰਨਗੇ ਜਾਂ ਕਿਵੇਂ, ਪਰ ਗੱਲ ਇਹ ਜੀ ਕਿ ਉਹ ਪਾਰਟੀ ਦੇ ਸਰਪ੍ਰਸਤ ਵੀ ਆ ਤੇ ਉਹ ਪ੍ਰਧਾਨ ਵੀ, ਜਿਵੇਂ ਵੱਡੇ ਬਾਦਲ ਸਾਹਿਬ ਆਖਰੀ ਸਾਹ ਤੱਕ ਸਰਪ੍ਰਸਤ ਸੀ, ਉਸ ਤਰੀਕੇ ਦੇ ਨਾਲ ਰਾਸ਼ਟਰੀ ਜਨਤਾ ਦਲ ਬਣਾਈ ਵੀ ਇਹਨਾਂ ਨੇ ਤੇ ਭਾਈ ਹੰਢਾਈ ਵੀ ਇਹਨਾਂ ਨੇ। ਸੋ ਉਹ ਸਾਬਕਾ ਮੁੱਖ ਮੰਤਰੀ ਵੀ ਆ, ਹੋਰ ਵੀ ਉਹਨਾਂ ਦੇ ਕੋਲੇ ਬੜੇ ਅਹੁਦੇ ਰਹੇ ਆ ਤੇ ਉਹਨਾਂ ਦੀ ਘਰਵਾਲੀ ਰਾਬੜੀ ਦੇਵੀ ਵੀ ਸਾਬਕਾ ਮੁੱਖ ਮੰਤਰੀ ਆ, ਮੁੰਡਾ ਸਾਬਕਾ ਡਿਪਟੀ ਸੀਐਮ ਆ। ਸੋ ਬਹੁਤ ਕੁਝ ਉਹਨਾਂ ਦੇ ਕੋਲੇ ਰਿਹਾ, ਪਰ ਹੁਣ ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਫੇਰ ਹੋਣ ਲੱਗੀਆਂ ਤੇ ਵੇਹਨੇ ਭਾਈ ਉਹਦੇ ਵਿੱਚ ਕੌਣ ਜਿੱਤਦਾ ਹੈਗਾ। ਪਰ ਉੱਦਾਂ ਗੱਲ ਕਲੀਅਰ ਇਹ ਆ ਵੀ ਭਾਈ ਉਹ ਇੱਕ ਵਾਰ ਫੇਰ ਤੇ ਪਾਰਟੀ ਦੇ ਪ੍ਰਧਾਨ ਬਣ ਗਏ ਆ, ਆਰਜੇਡੀ ਜਿਹਨੂੰ ਅਸੀਂ ਕਹਿੰਦੇ ਰਾਸ਼ਟਰੀ ਜਨਤਾ ਦਲ, ਤੇ ਉਹਨਾਂ ਦੇ ਮੁਕਾਬਲੇ ਦੇ ਵਿੱਚ ਕੋਈ ਹੋਰ ਹੈ ਨਹੀਂ ਸੀਗਾ, ਇਸ ਕਰਕੇ ਉਹਨਾਂ ਨੂੰ ਮੌਕਾ ਮਿਲਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਆਪਾਂ ਜਾਂਦੇ ਹਾਂ ਤੇ ਫਿਰ ਤੋਂ ਇੱਕ ਵਾਰ Punjab ਦੀ ਗੱਲ ਕਰੀਏ, ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਹੁਣ ਤਾਂ ਹੋਰ ਜ਼ਿਆਦਾ ਲਗਾਤਾਰਤਾ ਦੇ ਵਿੱਚ ਹੋਣ ਲੱਗ ਪਈਆਂ ਹੋਣਗੀਆਂ ਜੀ ludhiana ਨਤੀਜਿਆਂ ਤੋਂ ਬਾਅਦ।
ਦੇਖੋ ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਤਾਂ ਇਹ ਹੈ ਜੀ ਕਿ ਅਕਾਲੀਆਂ ਦੇ ਵੀ ਇਕੱਲਿਆਂ ਕੁਝ ਨਹੀਂ ਪੱਲੇ ਪੈਣਾ ਤੇ ਉਹਨਾਂ ਦੇ ਵੀ ਇਕੱਲੇ ਕੁਝ ਨਹੀਂ ਪੱਲੇ ਪੈਂਦਾ ਦਿਸਦਾ। ਦੋਵਾਂ ਪਾਰਟੀਆਂ ਨੂੰ ਇੱਕ ਦੂਜੇ ਦੀ ਲੋੜ ਆ ਤੇ ਦੋਵੇਂ ਪਾਰਟੀਆਂ ਹਾਲੇ ਤਾਂ ਨਖਰੇ ਜੇ ਕਰਦੀਆਂ। ਜਦੋਂ ਕਿਸੇ ਬੀਜੇਪੀ ਆਗੂ ਨੂੰ ਕਹਿੰਦੇ ਆ, ਉਹ ਕਹਿੰਦੇ ਨੇ ਲਓ ਜੀ ਸਾਡੀ ਤਾਂ ਬੱਲੇ ਬੱਲੇ ਬਹੁਤ, ਅਸੀਂ ਤਾਂ ਇਕੱਲੇ ਹੀ ਚੋਣ ਲੜਨ ਦੇ ਸਮਰੱਥ ਆ। ਉਹ ਸਮਰੱਥ ਸਮਰੱਥ ਵਾਲੀਆਂ ਗੱਲਾਂ ਰਹਿ ਜਾਂਦੀਆਂ ਏ, ਫਿਰ ਜੇ ਹੱਥ ਦੇ ਵਿੱਚ ਨਹੀਂ ਆਉਂਦੀ। ਇਹਨਾਂ ਨੂੰ ਐਤਕੀ 20,000 ਦੇ ਕਰੀਬ ਵੋਟ ਪਈ ਆ ludhiana ਦੇ ਵਿੱਚ। ਭਾਵੇਂ ਕਿ ਆਪਾਂ ਇਹਨੂੰ ਪ੍ਰਾਪਤੀ ਮੰਨ ਲਈਏ ਜਾਂ ਕੁਛ ਵੀ ਕਹਿ ਲਈਏ, ਪਰ ਹਕੀਕਤ ਇਹਦੀ ਦੂਜੇ ਪਾਸੇ ਹੋਰ ਵੀ ਆ ਕਿ ਜਦੋਂ ਆਹ ਲੋਕ ਸਭਾ ਦੀ ਚੋਣ ਹੁਣੇ ਹੁਣੇ ਹੋ ਕੇ ਹਟੀ ਹੈ, ਇਸੇ ludhiana ਪੱਛਮੀ ਦੇ ਵਿੱਚੋਂ ਇਸ ਤੋਂ ਕਈ ਗੁਣਾ ਵੱਧ ਵੋਟਾਂ ਪਈਆਂ ਸੀ ਇਸ ਵਿਧਾਨ ਸਭਾ ਹਲਕੇ ਤੋਂ। ਵੋਟਾਂ ਇਹਨਾਂ ਦੀਆਂ ਵੀ ਘਟੀਆਂ, ਇਹ ਨਹੀਂ ਵੀ ਇਹਨਾਂ ਦੀਆਂ ਵਧੀਆਂ, ਪਰ ਅਕਾਲੀ ਦਲ ਦੀਆਂ ਵੋਟਾਂ ਲਗਾਤਾਰ ਹੀ ਘਟਦੀਆਂ ਹੁੰਦੀਆਂ, ਅਕਾਲੀ ਦਲ ਤਾਂ ਲਗਾਤਾਰ ਹੀ ਥੱਲੇ ਗਿਆ। ਸੋ ਦੋਵਾਂ ਪਾਰਟੀਆਂ ਨੂੰ ਇੱਕ ਦੂਜੇ ਦੀ ਲੋੜ ਪੈਣੀ ਹੈ, ਦੋਵੇਂ ਪਾਰਟੀਆਂ ਗੱਠਜੋੜ ਕਰਨਗੀਆਂ ਵੀ। ਸਿਆਸੀ ਗਲਿਆਰਿਆਂ ਦੇ ਵਿੱਚ ਹੁਣ ਇਸ ਗੱਲ ਦੀ ਚਰਚਾ ਚੱਲੀ ਆ ਕਿ ਇਹਨਾਂ ਨੂੰ ਗੱਠਜੋੜ ਕਰ ਲੈਣਾ ਚਾਹੀਦਾ, ਪਰ ਹੋ ਸਕਦਾ ਭਾਈ ਢੁਕਵੇਂ ਵੇਲੇ ਦੀ ਉਡੀਕ ਕਰਦੇ ਹੋਣ, ਹੋ ਸਕਦਾ ਭਾਈ ਇਹ ਸੋਚਦੇ ਹੋਣ ਕਿ ਹੁਣੇ ਆਪਾਂ ਨਾ ਪੱਤੇ ਖੋਲ੍ਹੀਏ, ਇਹ ਮੌਕੇ ਦੇ ਉੱਤੇ ਪੱਤੇ ਖੋਲ੍ਹਦੇ ਹਾਂ। ਹੋ ਸਕਦਾ ਇਹਨਾਂ ਦੇ ਵੱਲੋਂ ਕੋਈ ਹੋਰ ਯੋਜਨਾ ਬਣਾਈ ਗਈ ਹੋਵੇ ਵੀ ਭਾਈ ਹਾਲੇ ਆਪਾਂ ਇੰਨਾ ਕੁ ਸਮਾਂ ਪਾ ਲੈਂਦੇ ਹਾਂ, ਫਿਰ ਕੋਈ ਨਾ ਕੋਈ ਇੱਧਰਲੇ ਪਾਸੇ ਨੂੰ ਪੈੜ ਪੱਟਦੇ ਆ। ਹੋ ਸਕਦਾ ਭਾਈ ਵੀ ਇਹ ਸੀਟਾਂ ਕਿਹਨੂੰ ਕਿੰਨੀਆਂ ਮਿਲਣਗੀਆਂ, ਕੌਣ ਅਗਵਾਈ ਕਰੂਗਾ, ਕੌਣ ਕੀ ਕਰੂਗਾ, ਇਸ ਤਰੀਕੇ ਨਾਲ ਚਰਚਾ ਹੋਵੇ। ਪਰ ਕੁੱਲ ਮਿਲਾ ਕੇ ਗੱਲ ਭਾਈ ਇਹ ਆ ਵੀ ਇਸ ਵੇਲੇ ਗੱਠਜੋੜ ਸਮੇਂ ਦੀ ਲੋੜ ਆ, ਇਸ ਗੱਲ ਤੇ ਜ਼ੋਰ ਫਿਰ ਪੈ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਮੌਸਮ ਕਿੰਨਾ ਕੁ ਬਦਲ ਗਿਆ ਜੀ Punjab ਦਾ?
ਦੇਖੋ Punjab ਦੇ ਵਿੱਚ ਮੌਸਮ ਵਿਭਾਗ ਨੇ ਗੱਲ ਕਹੀ ਸੀ ਵੀ 23, 24, 25 ਤੇ 26, ਇਹ 5-6 ਤਰੀਕਾਂ ਜਿਹੜੀਆਂ ਉਹ ਕਹਿੰਦੇ ਸੀ ਜੀ ਕਿ ਇੱਥੇ Punjab ਦੇ ਵਿੱਚ ਮੋਹਲੇ ਧਾਰ ਮੀਂਹ ਵਰਨਾ, ਪਰ Punjab ਦੇ ਵਿੱਚ ਭਾਈ ਕੱਲ੍ਹ ਵੀ ਮੀਂਹ ਨਹੀਂ ਪਿਆ। Punjab ਦੇ ਵਿੱਚ ਹਾਂ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਪਈਆਂ, ਪਰ ਜਿਹਨੂੰ ਅਸੀਂ ਮੋਹਲੇ ਧਾਰ ਮੀਂਹ ਕਹਿੰਦੇ ਆ ਵੀ ਜਲ ਥਲ ਹੋ ਗਈ, ਇੱਦਾਂ ਦੀ ਗੱਲ ਨਹੀਂ ਹੋਈ। ਸੋ ਹੋ ਸਕਦਾ ਭਾਈ ਅੱਜ ਮੀਂਹ ਪਵੇ, ਆਸ ਕਰਨੀ ਬਣਦੀ ਵੀ ਭਾਈ Punjab ਦੇ ਵਿੱਚ ਮੌਸਮ 'ਚ ਬਦਲਾਅ ਆਊਗਾ ਤੇ ਬੱਦਲਵਾਈ ਜੀ ਹੈਗੀ ਆ ਤੇ ਮੈਨੂੰ ਲੱਗਦਾ ਵੀ ਸ਼ਾਇਦ ਮੀਂਹ ਪੈ ਜਾਏਗੀ।
ਜੀ, ਤੇ ਮਨੋਰੰਜਨ ਜਗਤ ਕਿਵੇਂ ਹੈ ਜੀ Punjab ਦੀ?
ਦੇਖੋ, ਦਿਲਜੀਤ ਦੋਸਾਂਝ ਦਾ ਵਿਰੋਧ ਵੱਧ ਗਿਆ ਜੀ। ਇਹ ਜਿਹੜੇ ਫਿਲਮ ਇੰਡਸਟਰੀ ਦੀ ਜਿਹੜੀ ਐਸੋਸੀਏਸ਼ਨ ਆ, ਉਹਨੇ ਇਹ ਗੱਲ ਕਹੀ ਆ ਕਿ ਭਾਈ ਦਿਲਜੀਤ ਦੋਸਾਂਝ ਗੱਦਾਰ ਆ, ਵੀ ਭਾਈ ਇਹਨੇ ਪਾਕਿਸਤਾਨੀ ਕਲਾਕਾਰ ਨਾਲ ਕੰਮ ਕੀਤਾ ਤੇ ਇਹ ਤਾਂ ਜੀ ਹੁਣ ਇਸ ਵੇਲੇ ਸਿਰਫ ਪੈਸੇ ਕਮਾਉਣ ਦੇ ਲਈ ਆ, Bharat ਦੇ ਵਿੱਚ ਅਸੀਂ ਇਹਦਾ ਵਿਰੋਧ ਕਰਾਂਗੇ। ਜਦ ਕਿ ਇਹ ਗੱਲ ਬਕਵਾਸ ਜਿਹੀ ਹੈਗੀ ਆ, ਇਹਦਾ ਕੋਈ ਮੂੰਹ ਸਿਰ ਨਹੀਂ ਹੈਗਾ। ਇਹ ਉਹ ਗੱਦਾਰ ਤਾਂ ਤਾਂ ਹੋਵੇ ਜੇ ਅੱਜ ਫਿਲਮ ਕਰਦਾ ਹੋਵੇ, ਨਾਲੇ ਕੋਈ ਬੰਦਾ ਕਿਸੇ ਕਲਾਕਾਰ ਨਾਲ ਕੰਮ ਕਰ ਲਵੇ ਤਾਂ ਗੱਦਾਰੀ ਦੀ ਪਰਿਭਾਸ਼ਾ ਤਾਂ ਇਹ ਹੈ ਨਹੀਂ ਗੀ। ਦੂਜੀ ਗੱਲ ਇਹ ਹੈ ਕਿ ਇਹ ਫਿਲਮ Bharat ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਇਸੇ ਕਜੀਏ ਦੇ ਕਰਕੇ, ਤੇ ਹੁਣ ਇਹ ਬਾਹਰਲੇ ਮੁਲਕ ਦੇ ਵਿੱਚ ਹੀ ਰਿਲੀਜ਼ ਹੋ ਰਹੀ ਆ ਤੇ Bharat ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਪਰ ਰੌਲਾ ਰੱਪਾ ਪੈ ਰਿਹਾ ਵੀ ਗੱਦਾਰੀ ਕੀਤੀ ਹੈ ਜੀ ਉਹਨੇ।
ਜੀ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।